ਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਅੱਜ ਸਵੇਰੇ ਅੱਠ ਵਜੇ ਤੋਂ ਲਗਾਤਾਰ ਜੋ ਹੈ ਇਹਨਾਂ ਵਪਾਰੀਆਂ, ਐਕਸਪੋਰਟਰ, ਇੰਪੋਰਟਰ ਔਰ ਜੋ truck union ਹਨ, ਉਹਨਾਂ ਵੱਲੋਂ ਜੋ ਆਈਸੀਪੀ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਔਰ ਇਹਨਾਂ ਦੀ ਇਹੀ ਮੰਗ ਹੈ ਕਿ ਕਿਉਂਕਿ ਆਈਸੀਪੀ ਦੇ ਅੰਦਰ ਕਈ ਵਿਭਾਗ ਹਨ, ਜਿਸ ਤਰ੍ਹਾਂ Land Port Authority of India, C W C, ਇਸ ਤੋਂ ਇਲਾਵਾ ਕਸਟਮ, ਐਕਸਾਈਜ਼, ਕਈ ਡਿਪਾਰਟਮੈਂਟ ਨੇ ਜਿਨ੍ਹਾਂ ਤੋਂ ਇਹਨਾਂ ਨੂੰ ਕਈ ਤਰ੍ਹਾਂ ਦੇ ਜੋ ਹਨ ਦੋਸ਼ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਕੰਮਕਾਰ ਦੇ ਵਿੱਚ ਵਿਘਨ ਪਾਇਆ ਜਾਂਦਾ ਹੈ। ਔਰ ਜੇਕਰ ਗੱਲ ਕਰੀਏ ਇੰਡੋ ਪਾਕ ਜੋ ਵਪਾਰ ਦੀ ਟ੍ਰੇਡ ਦੀ ਗੱਲ ਕਰੀਏ ਤਾਂ ਕਈ ਤਰ੍ਹਾਂ ਦੀਆਂ ਚੀਜ਼ਾਂ ਪਾਕਿਸਤਾਨ ਤੋਂ ਮੰਗਵਾਈਆਂ ਜਾਂਦੀਆਂ ਹਨ ਔਰ ਕਈ ਚੀਜ਼ਾਂ ਭਾਰਤ ਤੋਂ ਪਾਕਿਸਤਾਨ ਜਾਂਦੀਆਂ ਹਨ। ਮੁੱਖ ਤੌਰ ਤੇ ਜੇਕਰ ਗੱਲ ਕਰੀਏ ਸੀਮੈਂਟ ਹੈ, ਉਸ ਤੋਂ ਇਲਾਵਾ ਜਿਪਸਮ ਔਰ ਵੱਡੀ ਗਿਣਤੀ ਦੇ ਵਿੱਚ ਕਈ ਤਰ੍ਹਾਂ ਦਾ ਡਰਾਈ ਫਰੂਟ ਜੋ ਹੈ ਉਹ ਅਫਗਾਨਿਸਤਾਨ ਤੋਂ ਵਾਇਆ ਪਾਕਿਸਤਾਨ ਜੋ ਹੈ ਭਾਰਤ ਦੇ ਵਿੱਚ ਪਹੁੰਚਦਾ ਹੈ। ਪਰ ਵਪਾਰੀਆਂ ਦਾ ਕਹਿਣਾ ਕਿ ਗੋਦਾਮ ਦੇ ਵਿੱਚ ਸਹੀ ਪੁਖਤਾ ਇੰਤਜ਼ਾਮ ਨਾ ਹੋਣ ਕਰਕੇ ਉਹਨਾਂ ਦਾ ਕਰੋੜਾਂ ਦਾ ਮਾਲ ਜੋ ਹੈ ਉਹ ਹਰ ਸਾਲ ਖਰਾਬ ਹੁੰਦਾ ਹੈ। ਔਰ ਹਰ ਸਾਲ ਜੇਕਰ ਗੱਲ ਕਰੀਏ ਤਾਂ ਅਰਬਾਂ ਰੁਪਇਆਂ ਦਾ ਜੋ ਵਪਾਰ ਹੈ ਦੋਵਾਂ ਦੇਸ਼ਾਂ ਦੇ ਵਿੱਚ ਕੀਤਾ ਜਾਂਦਾ ਹੈ। ਪਹਿਲਾਂ ਇਹ ਵਪਾਰ ਭਾਰਤ ਪਾਕਿਸਤਾਨ ਦੀ ਜੋ ਵਾਹਗਾ ਸਰਹੱਦ ਤੇ ਜੋ ਸੜਕ ਰੂਟ ਹੈ ਉਸ ਰਾਹੀਂ ਹੁੰਦਾ ਸੀ, ਪਰ ਪਿਛਲੇ ਤਿੰਨ ਸਾਲ ਤੋਂ ਜੋ ਇੰਟੀਗ੍ਰੇਟਿਡ ਚੈੱਕ ਪੋਸਟ ਬਣਾਈ ਗਈ ਹੈ ਉਸ ਰਾਹੀਂ ਇਹ ਵਪਾਰ ਹੋ ਰਿਹਾ ਹੈ। ਵਪਾਰੀਆਂ ਦਾ ਕਹਿਣਾ ਸੀ ਕਿ ਆਈਸੀਪੀ ਬਣਨ ਤੋਂ ਬਾਅਦ ਹੋ ਸਕਦਾ ਹੈ ਕਿ ਵਪਾਰ ਦੋਵਾਂ ਦੇਸ਼ਾਂ ਦੇ ਵਿੱਚ ਵਪਾਰ ਕਰਨ ਦੇ ਵਿੱਚ ਆਸਾਨੀ ਹੋਵੇ, ਪਰ ਉਹਨਾਂ ਦਾ ਕਹਿਣਾ ਹੈ ਕਿ ਆਸਾਨੀ ਦੀ ਬਜਾਏ ਲਗਾਤਾਰ ਜੋ ਦਿੱਕਤਾਂ ਵੱਧਦੀਆਂ ਜਾ ਰਹੀਆਂ ਨੇ। ਔਰ ਪਿਛਲੇ ਦਿਨੀ ਉਹਨਾਂ ਨੇ ਕੇਂਦਰੀ ਮੰਤਰੀ ਰਾਮਵਿਲਾਸ ਪਾਸਵਾਨ ਦੇ ਨਾਲ ਵੀ ਮੁਲਾਕਾਤ ਕੀਤੀ ਸੀ, ਉਹਨਾਂ ਨੂੰ ਵੀ ਇਹਨਾਂ ਦਿੱਕਤਾਂ ਬਾਰੇ ਜਾਣੂ ਕਰਾਇਆ ਗਿਆ ਸੀ। ਪਰ ਇਹ ਹੁਣ ਵੀ ਜੋ ਵਪਾਰੀਆਂ ਦਾ ਅੱਜ ਦੋਸ਼ ਸੀ ਕਿ ਕਿਸੇ ਵੀ ਅਧਿਕਾਰੀ ਵੱਲੋਂ ਉਹਨਾਂ ਦੀ ਕੋਈ ਸੁੱਧ ਨਹੀਂ ਲਈ ਗਈ ਔਰ ਕੋਈ ਵੀ ਆਸ਼ਵਾਸਨ ਤੱਕ ਨਹੀਂ ਦਿੱਤਾ ਗਿਆ ਕਿ ਕਦੋਂ ਤੱਕ ਉਹਨਾਂ ਲਈ ਉਹ ਇੰਤਜ਼ਾਮ ਪੁਖਤਾ ਕੀਤੇ ਜਾਣਗੇ। ਇਸ ਨੂੰ ਲੈ ਕੇ ਵਪਾਰੀਆਂ ਵੱਲੋਂ ਅੱਜ ਅਣਮਿੱਥੇ ਸਮੇਂ ਲਈ ਇਹ ਹੜਤਾਲ ਕਰ ਦਿੱਤੀ ਗਈ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਹਾਲੇ ਵੀ ਕੋਈ ਉਹਨਾਂ ਦੀ ਮੰਗ ਨਾ ਮੰਨੀ ਗਈ ਤਾਂ ਉਹ ਆਪਣੇ ਪ੍ਰਦਰਸ਼ਨ ਨੂੰ ਵੀ ਤੇਜ਼ ਕਰਨਗੇ ਔਰ ਜੋ ਹੈ ਆਪਣਾ ਇਸ ਪ੍ਰਦਰਸ਼ਨ ਦਾ ਰੁਖ ਹੈ ਉਸ ਨੂੰ ਹੋਰ ਵੀ ਕਿਸੇ ਤਰੀਕੇ ਦੇ ਵਿੱਚ ਬਦਲ ਸਕਦੇ ਹਨ।
ਜੀ ਜੀ ਰਾਜੀਵ, ਸੰਬੰਧਿਤ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਕਿਉਂਕਿ ਇੱਕ ਕਿਸੇ ਇੱਕ ਵਿਭਾਗ ਦਾ ਇਹ ਮਸਲਾ ਨਹੀਂ ਹੈ, ਕਈ ਵਿਭਾਗਾਂ ਦਾ ਮਸਲਾ ਹੈ। ਜਿਸ ਤਰ੍ਹਾਂ ਮੈਂ ਦੱਸਿਆ ਕਿ custom, excise, B S F, C W C, Land Port Port Authority of India, ਇਸ ਤੋਂ ਇਲਾਵਾ ਕਈ ਹੋਰ ਵਿਭਾਗ ਨੇ, ਕਈ ਸੁਰੱਖਿਆ ਏਜੰਸੀਆਂ ਨੇ ਜਿਨ੍ਹਾਂ ਦੇ ਹੇਠ ਇਹ ਸਾਰਾ ਜੋ ਵਪਾਰ ਹੈ ਉਹਨਾਂ ਦੀ ਨਿਗਰਾਨੀ ਹੇਠ ਹੁੰਦਾ ਹੈ। ਇਸ ਲਈ ਕਿਸੇ ਇੱਕ ਵਿਭਾਗ ਦੇ ਨਾਲ ਸੰਪਰਕ ਨਹੀਂ ਕੀਤਾ ਜਾ ਸਕਦਾ। ਔਰ ਦੂਸਰੀ ਗੱਲ, ਜੇਕਰ ਅਸੀਂ ਦੋਹਾਂ ਦੇਸ਼ਾਂ ਦੀ ਸੁਰੱਖਿਆ ਦੀ ਗੱਲ ਕਰੀਏ ਤਾਂ ਆਈਸੀਪੀ ਦੇ ਅੰਦਰ ਜੋ ਸੁਰੱਖਿਆ ਦਾ ਜ਼ਿੰਮਾ ਹੈ ਉਹ ਬੀਐਸਐਫ ਦੇ ਕੋਲ ਹੈ ਔਰ ਆਈਸੀਪੀ ਦੇ ਅੰਦਰ ਕਿਸੇ ਵੀ ਮੀਡੀਆ ਅਧਿਕਾਰੀ ਨੂੰ ਨਹੀਂ ਜਾਣ ਦਿੱਤਾ ਜਾਂਦਾ। ਇਸੇ ਕਰਕੇ ਹੀ ਕਿਸੇ ਵੀ ਅਧਿਕਾਰੀ ਦੇ ਨਾਲ ਸੰਪਰਕ ਨਹੀਂ ਸਾਧਿਆ ਜਾ ਸਕਿਆ ਔਰ ਕੋਈ ਵੀ ਅਧਿਕਾਰੀ ਖੁੱਲ੍ਹ ਕੇ ਇਸ ਮਾਮਲੇ ਤੇ ਬੋਲਣ ਨੂੰ ਹਾਲੇ ਤੱਕ ਤਿਆਰ ਵੀ ਨਹੀਂ ਹੈ।